नमस्कार आप देख रहे हैं जी न्यूज़ मीडिया आज अमृतसर पुलिस को बड़ी कामयाबी मिली जब चार दोषियों को उन्होंने काबू किया इसकी जानकारी आज एसीपी ईस्ट शिवदर्शन सिंह ने दी क्या है पूरा मामला आओ देखते दे हैं जी न्यूज़ मीडिया पर सरदार गुरप्रीत सिंह पुंदर मांजोक बिछल साहब अमृतसर ਅਤੇ ਸਰਦਾਰ ਹਰਪਾਲ ਸਿੰਘ ਏਡੀ ਸਪੈਸ਼ਲਟੀ 2 ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੈਮ ਵਿੱਚ ਅਮਨਦੀਪ ਕੌਰ ਮੁਖ ਅਫਸਰ ਥਾਣਾ ਕੰਟੋਨਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੂੰ ਮੁਕੱਦਮਾ ਨੰਬਰ 31/25 ਵਿੱਚ ਲੋੜਿੰਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਪਾਸੋਂ ਮੁਕੱਦਮੇ ਵਿੱਚ ਵਰਤਿਆ ਗਿਆ ਇੱਕ ਪਿਸਤਲ ਵੀ ਕੰਟਰੀ ਬ੍ਰੇਡ ਬਿਨਾਲ ਸਾਂ ਸਪੈਸ਼ਲ ਬਰਾਮਦ ਕੀਤਾ ਇਹ ਮੁਕੱਦਮਾ ਜਿਹੜਾ ਹਰਪਾਲ ਸਿੰਘ ਪਾਲਾਵਾਸੀ ਮਾਲਾਵਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਗਮਟਾਲਾ ਪਿੰਡ ਤੋਂ ਮਾਲਾਵਲੀ ਨੂੰ ਜਾ ਰਿਹਾ ਸੀ ਦੇ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨਦੀਆ ਰঞ্জੀਤ ਸਿੰਘ ਲਵ ਬਲਵੰਤ ਸਿੰਘ ਛੋਡੀ ਅਰਮੋਲਦੀਪ ਸੰਪਾਨਾ ਅਤੇ ਬਿੱਟੂ ਭయ్యా ਨਾਮ ਦੇ ਪੰਜ ਜਿਹੜੇ ਦੋਸ਼ੀ ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਅਟਾ ਮਾਰੀਆਂ ਕੁੱਟਮਾਰ ਕੀਤੀ ਅਤੇ ਕਰਨਦੀਆ ਨੇ ਆਪਣੇ ਡੱਬੇ ਚੋਂ ਪਿਸਤਲ ਕੱਢ ਕੇ ਮਾਰਦਿਆਂ ਦੀ ਨੀਦ ਨਾਲ ਹਰਪਾਲ ਪਾਲਾ ਤੇ ਫਾਇਰ ਕੀਤਾ ਜੋ ਉਸਦੇ ਲੱਕ ਵਿੱਚ ਲੱਗਾ ਜੋਰਪਾਲ ਪਾਲਾ ਨੂੰ ਇਲਾਜ ਲਈ ਜਿਹੜਾ ਗੁਰ ਰੰਗ ਦੇ ਹਸਪਤਾਲ ਚ ਦਾਖਲ ਕਰਾਇਆ ਗਿਆ ਸੀ ਜਿੱਥੇ ਮਿਤੀ 12 ਤੈਨੂੰ ਉਸਦੇ ਬਿਆਨ ਦਰਜ ਕਰਕੇ ਮਕਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ ਮਿਤੀ 9 6 25 ਨੂੰ ਜਿਹੜੇ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਵਾਰਦਤ ਵਿੱਚ ਵਰਤਿਆ ਗਿਆ ਪਿਸਤੌਲ ਬਰਾਮਦ ਕੀਤਾ